ਝੋਨੇ ਵਾਲੀ ਗੱਲ ਕਰ ਲਈਏ, ਝੋਨੇ ਦੇ ਵਿੱਚ ਕਹਿੰਦੇ ਇੱਕ ਵਾਇਰਸ ਦੀ ਪ੍ਰੋਬਲਮ ਆ ਰਹੀ ਹੈ ਕੋਈ, ਜਿਹਦੇ ਕਰਕੇ ਝੋਨੇ ਦਾ ਕੱਦ ਵੀ ਛੋਟਾ ਰਹਿ ਜਾਂਦਾ ਹੈ ਤੇ ਜਿਹੜਾ ਰੰਗ ਹੈ ਪੀਲਾਪਣ ਪੈਂਦਾ ਹੈ। ਤੇ ਇਹਦੇ ਬਾਰੇ ਅਗਾਊਂ ਵੀ ਥੋੜ੍ਹੀ ਜਿਹੀ ਕਹਿੰਦੇ PU ਨੇ ਪਹਿਲਾਂ ਦੱਸਿਆ ਸੀ ਕਿ ਬਈ ਥੋੜ੍ਹਾ ਧਿਆਨ ਰੱਖੋ, ਪਰ ਨਹੀਂ ਉਦੋਂ ਧਿਆਨ ਨਹੀਂ ਕੀਤਾ, ਹੁਣ ਉਹ ਸਮੱਸਿਆ ਆ ਰਹੀ ਹੈ। ਜੀ।
ਅੱਛਾ, ਝੋਨੇ ਵਾਲੀ ਗੱਲ ਜਿਹੜੀ ਆ ਨਾ, ਹੁਣ ਕੀ ਕਹੀਏ ਕੀ ਨਾ, ਉਹ ਕਹਿੰਦੇ ਆ ਜੀ ਕਿ ਆ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ 1 ਜੂਨ ਤੋਂ, ਇਹਦੇ ਨਾਲ ਇਹ ਸਮੱਸਿਆ ਆਈ ਆ ਵੀ ਆਹ ਕੁਛ ਹੋ ਗਿਆ, ਕੁਛ ਹੋ ਗਿਆ।
ਜੀ।
ਹੁਣ ਦੇਖੋ, ਉਹ ਤੇ ਆਪਦੇ ਵਿਗਿਆਨ ਦੇ ਹਿਸਾਬ ਨਾਲ, ਆਪਦੀ ਪੜ੍ਹਾਈ ਦੇ ਹਿਸਾਬ ਨਾਲ ਦੱਸ ਰਹੇ ਆ। ਚਲੋ ਉਹ ਸਿਆਣੇ ਆ ਜੀ, ਬਈ ਆਪਾਂ ਤੇ ਨਹੀਂ ਇਹ ਗੱਲ ਕਹਿ ਸਕਦੇ, ਠੀਕ ਹੈ ਨਾ ਜੀ, ਉਹ ਬਹੁਤ ਪੜ੍ਹੇ ਲਿਖੇ ਲੋਕ ਨੇ।
ਹੂੰ ਹੂੰ
ਤਾਂ ਉਹਨਾਂ ਦਾ ਮੰਨਣਾ ਹੈ ਕਿ ਬਈ ਅਸੀਂ ਤੇ ਸਿਫਾਰਿਸ਼ ਹੀ ਕੀਤੀ ਸੀਗੀ ਕਿ ਝੋਨੇ ਦੀ ਲਵਾਈ ਜਿਹੜੀ ਆ ਉਹ 1 ਜੂਨ ਤੋਂ ਨਾ ਕਰੋ, ਤਾਂ ਸਮੱਸਿਆ ਆ ਗਈ ਆ।
ਜੀ। ਹੂੰ ਜੀ।
ਪਰ ਦੂਸਰੇ ਪਾਸੇ ਇੱਕ ਹੋਰ ਹੀ ਵਾਇਰਸ ਬਾਰੇ, ਉਹ ਇੱਕ ਦਿਨ ਮੁੰਡਾ ਆਇਆ ਮੇਰੇ ਕੋਲੇ, ਉਹ ਐਗਰੀਕਲਚਰ ਤੇ ਆਪਦਾ ਕੰਮ ਕਰਦਾ ਹੈ, ਤਾਂ ਉਸਨੇ ਮੈਨੂੰ ਦੱਸਿਆ ਕਿ ਫਿਜੀ ਵਾਇਰਸ ਦਾ ਵੀ ਅਟੈਕ ਹੈ।
ਹੂੰ
ਤੇ ਪਟਿਆਲੇ ਦੇ ਵਿੱਚ ਤੇ ਕੁਝ ਕਿਸਾਨਾਂ ਨੇ ਝੋਨਾ ਵਾਹਿਆ ਦੱਸਦੇ ਆ ਪਿਛਲੇ ਕੁਝ ਦਿਨਾਂ 'ਚ, ਉਹਦੇ 'ਚ ਦੱਸਦੇ ਆ ਕਿ ਜਿਹੜਾ ਵਾਇਰਸ ਆ ਉਹ ਮਤਲਬ ਕਿ ਮਧਰਾ ਰੱਖ ਦਿੰਦਾ ਝੋਨੇ ਨੂੰ, ਉਹ ਝੋਨਾ ਗਾਂਹ ਗਰੋ ਹੀ ਨਹੀਂ ਹੋਏਗਾ, ਉਹਦੀ ਗਰੋਥ ਹੀ ਰੁਕ ਜਾਏਗੀ, ਤੇ ਉਹਦੇ ਚੋਂ ਨਿਕਲਣਾ ਕੀ ਆ।
ਹੂੰ ਜੀ। ਹੂੰ ਹੂੰ
ਉਹ ਲੋਕ ਵਾਹ ਕੇ ਵੀ ਚਲੋ ਹੁਣ ਜਿਹੜਾ ਕੁਝ ਬਚਦਾ ਬਚਾਉਂਦਾ ਆ ਵੀ ਬਾਸਮਤੀ ਵਗੈਰਾ ਜੋ ਵੀ ਲਾ ਸਕਦੇ ਆ ਤੇ ਉਹ ਲਾ ਲਈਏ।
ਜੀ।
ਮਤਲਬ ਕਿ ਇਹ ਚੀਜ਼ ਹੁਣ ਸਾਡੇ ਪ੍ਰਸ਼ਾਸਨ ਨੂੰ ਵੇਖਣੀ ਪਵੇਗੀ ਕਿ ਸ਼ੁਰੂਆਤੀ ਦੌਰ ਦੇ ਵਿੱਚ ਦੋਏ ਚੀਜ਼ਾਂ ਨੇ, ਇਹ ਤੇ ਵਾਇਰਸ ਕੁਝ ਹੋਰ ਦੱਸ ਰਹੇ ਆ, ਇੱਕ ਫਿਜ਼ੀ ਵਾਇਰਸ ਮੈਨੂੰ ਦੱਸਿਆ, ਪਤਾ ਨਹੀਂ ਕਿੱਦਾਂ ਦਾ ਹੁੰਦਾ।
ਜੀ। ਹੂੰ ਹੂੰ
ਤੇ ਉਹ ਮੁੰਡੇ ਨੇ ਮੈਨੂੰ ਦੱਸਿਆ ਉਹਦੇ ਕਿ ਬਈ ਇਹ ਮੁੱਦਾ ਜਿਹੜਾ ਚੁੱਕਣ ਵਾਲਾ ਹੈ ਕਿ ਵਕਤ ਰਹਿੰਦਿਆਂ, ਵੇਲਾ ਰਹਿੰਦਿਆਂ ਇਸ ਨੁਕਸਾਨ ਨੂੰ ਰੋਕਿਆ ਜਾਵੇ, ਤੇ ਜਿਵੇਂ ਜਿਵੇਂ ਵਧੇਗਾ ਫਿਰ ਔਖਾ ਹੋਏਗਾ।
ਜੀ। ਹੂੰ ਜੀ।
ਉਹ ਫਿਜ਼ੀ ਵਾਇਰਸ ਬਾਰੇ ਮੈਂ ਇਹ ਪੜ੍ਹ ਰਿਹਾ ਸੀਗਾ ਕਿ ਉੱਥੇ ਵੀ ਮਾਹਰ ਇਹ ਗੱਲ ਕਹਿੰਦੇ ਆ ਕਿ ਪਾਣੀ ਇੱਕ ਵਾਰੀ ਬੰਦ ਕਰ ਦਿਓ ਤੇ ਉਸ ਤੋਂ ਬਾਅਦ ਕੁਝ ਖਾਸ ਦਵਾਈਆਂ ਉਹਦਾ ਛਿੜਕਾਅ ਕਰ ਦਿਓ ਤੇ ਝੋਨਾ ਵਾਹੋ ਨਾ।
ਹੂੰ
ਪਰ ਹੁਣ ਕਿਸਾਨ ਆਪਣੇ ਧੁੜਕੂ ਤੋਂ ਡਰਦੇ ਆ ਜੀ।
ਜੀ।
ਫਿਲਹਾਲ ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਤੇ ਚਲੋ ਕੱਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਗੋਸਲ ਸਾਹਿਬ ਗਏ ਸਨ, PAU ਵਾਲੇ, ਉਹਨਾਂ ਨੇ ਕੀਤਾ, ਮੁਆਇਨਾ ਕੀਤਾ, ਪਰ ਜਲਦੀ ਤੋਂ ਜਲਦੀ ਇਹਦੇ ਵਿੱਚ ਵੇਖਣਾ ਚਾਹੀਦਾ ਸਭ ਕਿ ਇਹ ਨਾ ਹੋਵੇ ਕਿ ਨੁਕਸਾਨ ਜਿਹੜਾ ਉਹ ਗਾਂਹ ਦੀ ਗਾਂਹ ਹੋਰ ਫੈਲਦਾ ਜਾਵੇ।
ਹੂੰ ਜੀ। ਹੂੰ ਬਿਲਕੁਲ ਬਿਲਕੁਲ ਮਿੰਟੂ ਜੀ।
ਜੀ।
ਖੈਰ ਦੋਸਤਾਂ ਨੂੰ ਥੋੜ੍ਹੀ ਗੁਜ਼ਾਰਿਸ਼ ਹੈ ਕਿ ਕੋਈ ਕਮੈਂਟ ਰਹਿ ਜਾਂਦਾ ਤੇ ਪਲੀਜ਼ ਦੁਬਾਰਾ ਕਰ ਦਿਆ ਕਰੋ। ਜਿਹੜਾ ਕੋਈ ਕੰਮ ਦਾ ਕਮੈਂਟ ਹੁੰਦਾ ਉਹ ਤੇ ਜ਼ਰੂਰ ਕਰ ਦਿਆ ਕਰੋ। ਕਈ ਵਾਰੀ ਕਮੈਂਟ ਨਾ ਕਈ ਦੋਸਤ ਵੈਸੇ ਹੀ ਕਰ ਰਹੇ ਹੁੰਦੇ ਆ ਜਾਂ ਕਈ ਵਾਰੀ ਆਪ ਕੋਈ ਨਿੱਜੀ ਗੱਲ ਕਰ ਰਹੇ ਹੁੰਦੇ ਆ, ਉਹਦੇ ਕਰਕੇ ਕੋਈ ਕਮੈਂਟ ਪੜ੍ਹਨੋਂ ਵੀ ਰਹਿ ਜਾਂਦਾ।